ਤੋਂ Kudrat Dairy Farm Doctor Sukhchain Singh ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜਿਹੜੀਆਂ ਮੱਝਾਂ ਆਪਣੀਆਂ ਸੂਣ ਤੋਂ ਜਾਂ ਗਾਵਾਂ ਸੂਣ ਤੋਂ ਬਾਅਦ ਮੈਲਾ ਨਹੀਂ ਸੁੱਟਦੀਆਂ। ਸੋ ਦੋਸਤੋ, ਇਹ ਇੱਕ ਬਹੁਤ ਵੱਡੀ ਜਿਹੜੀ ਇਹ ਪ੍ਰੋਬਲਮ ਕ੍ਰੀਏਟ ਹੁੰਦੀ ਹੈ। ਆਪਾਂ ਬੜੀਆਂ ਦਵਾਈਆਂ ਦਿੰਦੇ ਆ, ਜਿਵੇਂ ਕਿ ਹੁਣ ਮੈਂ ਤਾਂ ਰਾਜਸ਼੍ਰੀ ਦੀ ਹਰਬੋਲੀਨ ਆ, ਯੂਟਰਾਜਿਨ, ਹੋਰ ਬੜੀਆਂ ਦਵਾਈਆਂ ਨੇ, ਯੂਟਰਾਵੇਸ, ਬਹੁਤ ਤਰ੍ਹਾਂ ਦੀਆਂ, ਜਿਵੇਂ ਆਹ ਅਰਗੋਵੈਟ ਕੈਰਸ ਦੀ ਆਪਾਂ ਹਰ ਜਿਹੜਾ ਮਤਲਬ ਕਿ ਦਵਾਈ ਦਿੰਦੇ ਆ। ਸੋ ਦੋਸਤੋ, ਜੇ ਤੁਹਾਡੇ ਪਸ਼ੂ ਦਾ ਸੂਣ ਤੋਂ ਇੱਕ ਹਫ਼ਤੇ ਬਾਅਦ, ਆਫਟਰ ਟੂ ਵਨ ਵੀਕ, ਇੱਕ ਹਫ਼ਤੇ ਬਾਅਦ ਜੇ ਤੁਹਾਡੇ ਪਸ਼ੂ ਦਾ ਕੜ ਨਹੀਂ ਚੱਲਦਾ, ਮੈਲਾ ਲਗਾਤਾਰ ਉਹ ਪੰਜ ਸੱਤ ਦਿਨ, ਦਸ ਦਿਨ ਨਹੀਂ ਸੱਟਦਾ, ਸੋ ਦੋਸਤੋ ਉਹਨੇ ਪੂਰਾ ਦੁੱਧ ਵੀ ਨਹੀਂ ਦੇਣਾ ਤੇ ਉਹਨੇ ਪ੍ਰੋਪਰ ਅੱਗੇ ਜਾ ਕੇ ਹੀਟ 'ਚ ਵੀ ਨਹੀਂ ਆਉਣਾ ਤੇ ਅੱਗੇ ਜਾ ਕੇ ਉਹਨੇ ਬੱਚਾ ਵੀ ਨਹੀਂ ਕਨਸੀਵ ਕਰਨਾ। ਸੋ ਜਿਹੜਾ ਉਹਦਾ ਪੂਰਾ ਸੀਜ਼ਨ ਜਿਹਾ ਖਰਾਬ ਹੋ ਜਾਏਗਾ। ਤੁਸੀਂ ਫਿਰ ਉਹਨੂੰ ਬੜੇ ਤਰ੍ਹਾਂ ਦੀਆਂ ਫੀਡਾਂ ਪਾਓਗੇ, ਕਿਉਂਕਿ ਉਹਨੇ ਪੀਕ ਲੈਵਲ ਤੇ ਆਉਣਾ ਹੀ ਨਹੀਂਗਾ। ਇਹ ਬੜੀ ਵੱਡੀ ਪ੍ਰੋਬਲਮ ਹੈ। ਸਾਡੇ ਕੋਲੇ ਵੀ ਬੜੇ ਤਰ੍ਹਾਂ ਦੇ ਇਸ ਤਰ੍ਹਾਂ ਡੇਲੀ ਕੇਸ ਆਉਂਦੇ ਆ, ਫੋਨ ਵੀ ਆਹ ਗੱਲ ਆ ਜੀ ਉਹਨੇ। ਤੁਸੀਂ ਇੱਥੇ ਵੇਖੋ ਵੀ ਜਿਹੜੀ ਆਪਣੀ ਮੱਝ ਨੇ ਘੱਟੋ ਘੱਟ ਇੱਕ ਹਫ਼ਤਾ ਜਿਹੜਾ ਮੈਲਾ ਸੱਟਣਾ ਚਾਹੀਦਾ ਤੇ ਇੱਕ ਹਫ਼ਤਾ ਹੀ ਗਾਂ ਨੇ ਸੱਟਣਾ ਚਾਹੀਦਾ। ਚਲੋ ਮੋਸਟਲੀ ਗਾਵਾਂ ਤਾਂ ਮੈਲਾ ਸੱਟ ਦਿੰਦੀਆਂ ਨੇ, ਕੋਈ ਕੋਈ ਗਾਂ ਹੁੰਦੀ ਜਿਹੜੀ ਵਿੱਚੋਂ ਨਹੀਂ ਮੈਲਾ ਸੱਟਦੀ, ਮੱਝਾਂ ਦੇ ਵਿੱਚ ਇਹ ਬੜੀ ਦਿੱਕਤ ਹੈ। ਸੋ ਦੋਸਤੋ, ਇਹਦਾ ਮੈਂ ਤੁਹਾਨੂੰ ਅੱਜ ਇੱਕ ਘਰੇਲੂ ਨੁਸਖਾ ਦੱਸਣਾ, ਬਹੁਤ ਹੀ ਜ਼ਬਰਦਸਤ ਨੁਸਖਾ। ਇਹ ਵੀ ਮੈਨੂੰ ਕਿਸੇ ਇੱਕ ਮੇਰੇ ਸੱਜਣ ਨੇ ਦੱਸਿਆ ਸੀਗਾ। ਇਹ ਮੈਂ ਉਦੋਂ ਮੱਝਾਂ ਲੈਣ ਗਿਆ ਸੀਗਾ ਹਰਿਆਣੇ ਦੇ ਵਿੱਚ। ਸੋ ਉੱਥੇ ਇੱਕ ਹਰਿਆਣੇ ਦੇ ਵਪਾਰੀ ਨੇ ਮੈਨੂੰ ਇਹ ਦੱਸਿਆ ਸੀ ਨੁਸਖਾ ਵੀ ਇਹ ਜਿਹੜਾ ਤੁਸੀਂ ਦੇ ਦਿਓ ਤੇ ਇਹਦੇ ਨਾਲ ਜਿਹੜੀ ਤੁਹਾਡੀ ਮੱਝ ਉਹ ਮੈਲਾ ਸੱਟਣਾ ਚਾਲੂ ਕਰ ਦੇਵੇਗੀ। ਸੋ ਇਹ ਨੁਸਖਾ ਜਦੋਂ ਮੈਂ ਆਪਦੀਆਂ ਮੱਝਾਂ ਨੂੰ ਦਿੱਤਾ ਤਾਂ ਇਹ ਬੜਾ ਹੀ ਕਾਰਗਰ ਨੁਸਖਾ। ਸੋ ਮੈਂ ਸੋਚਿਆ ਵੀ ਇਹ ਜਿਹੜਾ ਨੁਸਖਾ ਹੈ ਤੁਹਾਡੇ ਸਾਰੇ ਆਪਦੇ ਪਰਿਵਾਰ ਨਾਲ, ਆਪਦੇ ਯੂਟਿਊਬਰ ਦੇ ਜਿੰਨੇ ਮੇਰੇ ਭੈਣ ਭਰਾ ਮੈਨੂੰ ਵੇਖਦੇ ਆ, ਸਾਰਿਆਂ ਦੇ ਨਾਲ ਮੈਂ ਸਾਂਝਾ ਕਰਨਾ। ਸੋ ਦੋਸਤੋ, ਲੈਣਾ ਕੀ ਹੈ? ਸਭ ਤੋਂ ਪਹਿਲਾਂ ਦੋਸਤੋ ਲੈਣੀ ਹੈ ਦੋ ਸੌ ਗ੍ਰਾਮ ਹਾਲੋਂ। ਦੋਸਤੋ, ਇਹ ਪੰਸਾਰੀ ਕੋਲੋਂ ਮਿਲੇਗੀ। ਦੋ ਸੌ ਗ੍ਰਾਮ ਲੈਣੀ ਦੋਸਤੋ ਆਪਾਂ ਹਾਲੋਂ, ਤੇ ਦੋਸਤੋ ਦੋ ਸੌ ਗ੍ਰਾਮ ਹੀ ਆਪਾਂ ਲੈਣਾ ਗੁੜ। ਸੋ ਦੋਸਤੋ, ਸੌ ਗ੍ਰਾਮ ਆਪਾਂ ਲੈਣੀ ਹੈ ਮੋਟੀ ਲਾਚੀ, ਮੋਟੀ ਲਾਚੀ। ਸੋ ਦੋਸਤੋ, ਇਹਨੂੰ ਤੁਸੀਂ ਇੱਕ ਕਿਲੋ ਪਾਣੀ ਦੇ ਵਿੱਚ ਇੱਕ ਕਿਲੋ ਪਾਣੀ ਲੈ ਲਓ, ਇੱਕ ਕਿਲੋ ਪਾਣੀ ਦੇ ਵਿੱਚ ਇਹਨੂੰ ਤੁਸੀਂ ਕਾੜ੍ਹਨਾ ਹੈ, ਉਬਾਲਣਾ ਨਹੀਂ, ਕਾੜ੍ਹਨਾ। ਉਬਾਲਣਾ ਤਾਂ ਉਬਲ ਗਿਆ ਤੇ ਬਸ ਕਾੜ੍ਹਨਾ। ਇਹਨੂੰ ਤੁਸੀਂ ਕਾੜ੍ਹਨਾ ਜਦੋਂ ਤੱਕ ਇਹ ਤੁਹਾਡਾ ਸਾਰਾ ਸਮਾਨ ਪਾਈਆ ਰਹਿ ਜਾਊਗਾ। ਮਤਲਬ ਕਿ ਤੁਹਾਡਾ ਜਿਹੜਾ ਕਿਲੋ ਪਾਣੀ ਦੇ ਵਿੱਚੋਂ ਸਾਢੇ ਸਾਢੇ ਸੱਤ ਸੌ ਗ੍ਰਾਮ ਜਿਹੜਾ ਪਾਣੀ ਹੈ, ਉਹ ਵਿੱਚੋਂ ਦੇ ਇਹਦੇ ਵਿੱਚ ਸੁੱਕ ਜਾਏਗਾ। ਜਦੋਂ ਤੁਹਾਡੀ ਹਾਲੋਂ ਪੂਰੀ ਮੋਟੀ ਹੋ ਗਈ, ਜਿੱਦਣ ਮੈਂ ਬਣਾਇਆ ਮੈਂ ਤੁਹਾਨੂੰ ਉਸ ਦਿਨ ਵੀ ਉਹਦੀ ਵੀਡੀਓ ਪਾਉਂਗਾ। ਹਾਲੋਂ ਬਿਲਕੁਲ ਬਰੀਕ ਹੋਏਗੀ, ਨਿੱਕੇ ਨਿੱਕੇ ਦਾਣੇ ਹੋਣਗੇ। ਜਦੋਂ ਉਹ ਦਾਣੇ ਪੂਰੇ ਫੁੱਲ ਜਾਣਗੇ, ਕੱਚਾ ਨਹੀਂ ਦੇਣਾ ਦੋਸਤੋ। ਇਹ ਇੱਥੇ ਤੁਸੀਂ ਮੇਰੀ ਗੱਲ ਦਾ ਇਹ ਨਾ ਹੋਵੇ ਤੁਸੀਂ ਐਵੇਂ ਇੱਕ ਦੋ ਉਬਾਲੇ ਜਿਹੇ ਦੇ ਕੇ ਤੇ ਮੱਝ ਨੂੰ ਖਵਾ ਦਿਓ, ਕੱਚੇ ਦੇ ਨਾਲ ਅੰਦਰ ਗਰਮੀ ਪੈ ਜਾਣੀ ਜੇ। ਜਦੋਂ ਹਾਲੋਂ ਪੂਰੀ ਫੁੱਲ ਜਾਵੇ, ਪਹਿਲਾਂ ਤੁਸੀਂ ਹੱਥ 'ਚ ਫੜ ਕੇ ਵੇਖਿਓ, ਪੂਰੀ ਕਰੜੀ ਹੋਊਗੀ। ਉਸ ਤੋਂ ਬਾਅਦ ਉਹ ਤੁਹਾਡੀ ਹਾਲੋਂ ਜਿਹੜੀ ਇਹ ਮਤਲਬ ਕਿ ਉਂਗਲ ਤੇ ਤੁਸੀਂ ਰੱਖਿਓ, ਉਹ ਪੂਰੀ ਫੁੱਲੀ ਹੋਊਗੀ। ਕਿਲੋ ਪਾਣੀ ਜਦੋਂ ਪਾਈਆ ਰਹਿ ਜਾਵੇ। ਸੋ ਦੋਸਤੋ, ਇਹ ਤੁਸੀਂ ਨੁਸਖਾ ਲਗਾਤਾਰ ਸਿਰਫ ਦੋ ਤਿੰਨ ਦਿਨ ਹੀ ਖਵਾ ਦਿਓ, ਚੋਕਰ 'ਚ ਖਵਾ ਦਿਓ, ਪਾਣੀ 'ਚ ਨਹੀਂ ਦੇਣਾ। ਸੋ ਦੋਸਤੋ, ਚੋਕਰ 'ਚ ਖਵਾ ਦਿਓ, ਫੀਡ 'ਚ ਖਵਾ ਦਿਓ, ਦਲੀਏ 'ਚ ਖਵਾ ਦਿਓ, ਤਾਂ ਤੁਹਾਡੀ ਮੱਝ ਦੋ ਤਿੰਨ ਦਿਨਾਂ ਬਾਅਦ ਜਿਹੜੀ ਉਹ ਮੈਲੇ ਤੇ ਚੱਲ ਪਏਗੀ। ਸੋ ਸਾਰਾ ਮੈਲਾ ਜਿਹੜਾ ਉਹਦਾ ਕੱਢ ਚੱਲ ਪਏਗਾ, ਮੈਲਾ ਸਾਫ਼ ਹੋ ਜਾਏਗਾ ਤੇ ਪੀਕ ਲੈਵਲ ਦੁੱਧ ਤੇ ਆ ਜਾਏਗੀ। ਸੋ ਦੁੱਧ ਤੇ ਆ ਜਾਏਗੀ ਤੇ ਵਧੀਆ ਹੀਟ 'ਚ ਵੀ ਆਵੇਗੀ ਤੇ ਬੱਚਾ ਵੀ ਕਨਸੀਵ ਕਰ ਲਵੇਗੀ। ਸੋ ਦੋਸਤੋ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਮੇਰਾ channel Kudrat Dairy Farm Doctor Sukhchain Singh subscribe ਕਰ ਲਿਓ। ਫੇਸਬੁੱਕ ਤੇ ਮੇਰਾ ਚੈਨਲ ਕੁਦਰਤ ਡੇਅਰੀ ਫਾਰਮ। ਸੋ ਦੋਸਤੋ, ਸਾਰੇ ਹੀ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ। ਸੋ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ। Thank you so much.